ਉਦੋਂ ਸਪਸ਼ਟੀਕਰਨ ਦੇ ਵਿੱਚ ਲਿਖਿਆ ਗਿਆ ਕਿ ਇਹ ਚੀਜ਼ਾਂ ਨੂੰ ਮੈਂ ਕਬੂਲ ਕਰਦਾ ਹਾਂ ਜੀ ਜੋ ਚੀਜ਼ਾਂ ਹੋਈਆਂ ਨੇ ਮੈਂ ਵੇਖੋ ਪਹਿਲਾਂ ਤਾਂ ਮੈਂ ਬੇਨਤੀ ਕਰਨੀ ਚਾਹਣਾ ਵੀ ਇਹੋ ਹੀ ਗੱਲਾਂ ਤਾਂ ਹੀ ਕਹਿੰਦੇ ਹਾਂ 2015 ਤੋਂ ਲੈ ਕੇ ਵੀ ਜਦੋਂ ਇਹ ਰਾਜ ਭਾਗ ਸੀ ਉਦੋਂ ਗਲਤੀਆਂ ਹੋਈਆਂ ਸਰਕਾਰ ਤੋਂ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵੀ ਇਹਨਾਂ ਨੇ ਜਿਹੜੀ ਗਲਤੀ ਹੋਈ ਮੈਂ ਲਈਏ ਮੇਰੇ ਖਾਲਕ ਜਿੱਠੀ ਨਾਲ ਲਈ ਆ ਔਰ ਸਰਦਾਰ ਸ਼ਰਬੀਰ ਸਿੰਘ ਨੇ ਆਪਣੀ ਗਲਤੀ ਵੀ ਜਿਹੜੀ ਉਹ ਵੀ ਮੰਨ ਲਈ ਆ ਔਰ ਮੈਂ ਸਮਝਦਾ ਕਿ ਇਹੀ ਗੱਲ ਤਾਂ ਹੀ ਆਨੇ ਹੈ ਜੇ 2015 ਜਾਂਦੇ ਉਦੋਂ ਮੰਨੀ ਹੁੰਦੀ ਨਾ ਗੱਲ ਤੇ ਰਾਜ ਭਾਗ ਜਿਹੜਾ ਆਪਣਾ ਇਹ ਬਾਈਚ ਬਣ ਜਾਣਾ ਸੀ ਸ਼੍ਰੋਮਣੀ ਅਕਾਲੀ ਦਲ ਤਾਂ ਬਣ ਜਾਣਾ ਸੀ ਔਰ ਦੂਜੀ ਗੱਲ ਮੈਂ ਇਹ ਕਹੜੀ ਕਿਉਂ ਨਾ ਮੰਨੀ ਆ ਤੇ ਚੰਗੀ ਗੱਲ ਆ ਕਿਉਂਕਿ ਗਲਤੀ ਨੂੰ ਗਲਤੀ ਮੰਨ ਲੈਣਾ ਵੀ ਬਹਾਦਰੀ ਹੁੰਦੀ ਹੈ ਮੈਂ ਸਮਝਦਾ ਕਈ ਹੁਣ ਕਿੰਨੀ ਗਲਤੀ ਗੱਲ ਕਾਉਣ ਵਾਸਤੇ ਪਹਿਲੇ 7-8 ਕੱਢ ਤੇ ਫਿਰ ਧੀਰ ਸਾਹਿਬ ਨੂੰ ਕੱਢਦਾ ਔਰ ਮੈਂ ਤਾਂ ਚਲੋ ਇਹ ਸ਼ਾਮਲ ਹੀ ਨਹੀਂ ਹੈਗਾ ਮੈਂ ਤਾਂ ਪਹਿਲਾਂ ਹੀ ਅਕਾਲੀ ਦਲ ਜਿਹੜਾ ਉਹ ਛੱਟਦਾ ਸੀਗਾ ਔਰ ਫਿਰ ਤੁਸੀਂ ਰੋਜ਼ ਤੇ ਰੋਜ਼ ਜਿਹੜੀਆਂ ਪ੍ਰੈਸ ਕਾਨਫਰੰਸਾਂ ਕਰ ਕਰਕੇ ਉਹ ਝੂਠ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਹੁਣ ਮੈਂ ਬੰਦਿਆਂ ਦਾ ਨਾਂ ਨਹੀਂ ਲੈਣਾ ਜਿਹੜੇ ਰੋਜ਼ ਪ੍ਰੈਸ ਕਾਨਫਰੰਸਾਂ ਕਰਦੇ ਤੁਸੀਂ ਵੀ ਜਾਣਦੇ ਹੋ ਇਹਦੇ ਚ ਹੁਣ ਫਿਰ ਉਹ ਗੱਲ ਸਾਰੀ ਝੂਠੀ ਨਿਕਲੀ ਨਾ ਜਿਹੜੀ ਉਹ ਕਰਦੇ ਸੀ ਤੁਸੀਂ ਗੱਲਾਂ ਕਰਦੇ ਸੀ ਉਹ ਸਾਰੀਆਂ ਗੱਲਾਂ ਝੂਠੀਆਂ ਨਿਕਲੀਆਂ ਔਰ ਜਿਹੜੇ ਗਲਤੀਆਂ ਤੇ ਗਲਤੀਆਂ ਨਹੀਂ ਗਰ੍ਹਾਂ ਹੋਏ ਜਿਹੜੇ ਗਲਤੀ ਵੀ ਹੁੰਦੀ ਆ ਮਾਫੀ ਜਿਹੜੀ ਗਨਾਹ ਹੋ ਜਾਂਦਾ ਨਾ ਉਲੀ ਸਜਾਉਂਦਿਆ ਔਰ ਮੈਂ ਸਿੱਖ ਸਹਿਬਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ ਮੈਂ ਉਹਨਾਂ ਨੂੰ ਡਾਇਰੈਕਸ਼ਨ ਨਹੀਂ ਦੇ ਸਕਦਾ ਮੈਂ ਸਿੱਖ ਸਾਬ ਨੂੰ ਮੈਂ ਕੋਣੋ ਮਾਤਾ ਉਹਨਾਂ ਦੇ ਪਿਆਰ ਰਗਾ ਬੰਦੀਆ ਅਕਾਲ ਤਖਤ ਸਾਹਿਬ ਦਾ ਜਿਹੜਾ ਬਹੁਤ ਵੱਡਾ ਇੱਕ ਸਿਧਾਂਤ ਆ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਆ ਕਿ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਅਨਸਾਰ ਜਿਹੜੇ ਦੁਖ ਖਾਲਸਾ ਪੰਥ ਚਾਹੁੰਦਾ ਸੀ ਜਿਹੜਾ 10 ਸਾਲ ਤੋਂ ਰੋਲਾ ਪਾਇਆ 15 ਸਾਲ ਤੋਂ ਵੀ ਇਹਨਾਂ ਗਲਤੀਆਂ ਕੀਤੀਆਂ ਜਿਹਨਾਂ ਉਹਨਾਂ ਅੱਜ ਮੰਨ ਲਿਆ ਨੇ ਤੇ ਬੇਨਤੀ ਸਾਡੀ ਹੈ ਕਿ ਇਹਨਾਂ ਨੂੰ 5-5 ਸਾਲ ਵਾਸਤੇ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਪਲਸਤੀ ਗਵਾਈ ਤੋਂ ਪਾਸੇ ਕੀਤਾ ਜਾਵੇ ਕਿਉਂਕਿ ਜਦੋਂ ਕੋਈ ਗਲਤੀ ਥੱਲੇ ਵਾਲੀ ਦਰਿਆਵੀ ਅਦਾਲਤਾਂ 'ਚ ਮੰਨ ਲੈਂਦਾ ਹੈ ਤੇ ਕਦੇ ਉਹਨੂੰ ਕੁਮਾਖ ਨਹੀਂ ਕਰਦਾ ਹੁੰਦਾ ਜੋ ਨੇ ਗਲਤੀ ਕੀਤੀ ਉਹਦੀ ਸਜ਼ਾ ਉਹਨਾਂ ਜੱਜ ਦੇ ਦਿੰਦੇ ਆ ਪਰ ਇਹ ਉਹਨਾਂ ਤੋਂ ਵੱਡੀ ਅਦਾਲਤ ਆ ਕਾਲ ਤਖਸਾਲ ਛੋਟੀ ਅਦਾਲਤ ਨਹੀਂ ਕੀਤੀ ਸਭ ਤੋਂ ਦੁਨੀਆ ਦੀ ਵੱਡੀ ਅਦਾਲਤ ਆ ਤੇ ਸਿੰਘ ਸਹਿਬਾਨ ਦਾ ਵੀ ਸਤਕਾਰ ਜਿਹੜਾ ਬਹੁਤ ਵੱਡਾ ਜਿੰਨੇ ਸਿੰਘ ਸਾਹਿਬ ਗਰੇ ਰਵੀ ਸਿੰਘ ਸਾਹਿਬ ਜੀ ਗਨਿਆਰ ਪ੍ਰੀਤ ਸਿੰਘ ਸਾਹਿਬ ਜੀ ਜਾਂ ਅਗਨਿਸultan ਸਿੰਘ ਸਾਹਿਬ ਜੀ ਇਹਨਾਂ ਦਾ ਮੈਂ ਉਹਨਾਂ ਨੂੰ ਕੋਈ ਡਾਇਰੈਕਸ਼ਨ ਨਹੀਂ ਦੇਣੀ ਚਾਹੁੰਦਾ ਮੈਂ ਕੌਣ ਡਾਇਰੈਕਸ਼ਨ ਦੇਣ ਵਾਲਾ ਪਰ ਜੋ ਖਾਲਸਾ ਪੰਥ ਦੀਆਂ ਭਾਵਨਾਵਾਂ ਨੇ ਵੀ ਇਹਨਾਂ ਜਦੀਵਲ ਗੱਡੀਆਂ ਵੱਡੀਆਂ ਗਲਤੀਆਂ ਤੇ ਗੁਨਾਹ ਕੀਤਾ ਇਹ ਪਾਈਪਲ ਸਾਹਿਬ ਦੋ ਇਹਨਾਂ ਤੋਂ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਗਵਾਈ ਜਿਹੜੀ ਹੈ ਉਹ ਖੋਲੜੀ ਗਈ